ਉਹ ਜੀ 25 ਲੱਖ ਰੁਪਏ ਲਾਇਆ ਬੰਦੇ ਨੇ ਅੰਮਰਸਰ ਮੱਥਾ ਟੇਕ ਕੇ ਆਏ ਸੀ ਬਾਈ ਕੰਦਾ ਤੇ ਆ ਦੇਖੋ ਟਰੱਕ ਵਾਲੇ ਨੇ ਕੀ ਕਰਿਆ ਇੱਥੇ ਲੰਗਰ ਲੱਗਿਆ ਹੋਇਆ ਸੀਗਾ ਲੰਗਰ ਖਾਣ ਵਾਸਤੇ ਰੁਕੇ ਸੀ ਉਧਰੋਂ ਟਰੱਕ ਵਾਲਾ ਆਇਆ ਆ ਦੇਖੋ ਗੱਡੀ ਇੱਕ ਨਹੀਂ ਗੱਡੀਆਂ ਵੀਰੇ ਆ 25 ਲੱਖ ਰੁਪਏ ਲਾਇਆ ਬੰਦੇ ਨੇ ਅੰਮਰਸਰੋਂ ਮੱਥਾ ਟੇਕ ਕੇ ਇਹਦਾ ਦੇਖੋ ਕੀ ਹਾਲ ਕਰਤਾ ਆ ਦੇਖੋ ਕੀ ਗੱਡੀ ਦਾ ਹਾਲ ਹੋਇਆ ਉਸ ਤੋਂ ਬਾਅਦ ਇੱਕ ਇਹ ਨਹੀਂ ਗੱਡੀ ਆ ਦੇਖੋ ਦੋ ਗੱਡੀਆਂ ਆਏ ਨੇ ਦੇਖੋ ਇਹਦੇ ਵਿੱਚ ਤਾਂ ਇੱਕ ਜਨਾਨੀ ਸੀ ਵਿਚਾਰੀ ਉਹਦੀ ਡੈਥ ਹੋ ਗਈ ਤੇ ਆ ਗੱਡੀ ਦੇਖੋ ਕੀ ਹਾਲ ਹੋਇਆ ਗੱਡੀ ਦਾ ਇਹ ਵੀ ਗੱਡੀ ਜਮਾਈ ਚੱਕਤੀ ਖਤਮ ਕਰਤੀ ਇਹ ਵੀ ਗੱਡੀ ਸਾਰੀ ਗਲਤੀ ਟਰੱਕ ਵਾਲੇ ਦੀ ਆ ਕਿੰਨਾ ਬੁਰਾ ਹਾਲ ਆ ਦੇਖੋ ਕੀ ਕਰੂਗਾ ਬੰਦਾ ਰੋਡ ਤੇ ਵੀ ਸੇਵ ਨਹੀਂ ਹੈਗਾ ਹਾ ਦੇਖੋ ਤੀ ਗੱਡੀ ਇਹ ਆ ਯਰ ਨਾ ਗੱਡੀ ਇਹਦਾ ਦੇਖੋ ਕੀ ਹਾਲ ਕਰਤਾ ਆ ਜੀ ਇਹ ਨਾ ਗੱਡੀ ਆ ਮਾ ਸਰ ਬਾਈ ਵੀ ਕੀ ਕਰੇ ਬਸ ਨਾ ਟਰੱਕ ਵਾਲੇ ਦੀ ਗਲਤੀ ਆ ਪਤਾ ਨਹੀਂ ਹੁਣ ਕਿਹਦੀ ਗਲਤੀ ਆ ਇਹ ਤਾਂ ਹੁਣ ਪਤਾ ਨਹੀਂ ਬਾਈ ਪਰ ਤਿੰਨੇ ਗੱਡੀਆਂ ਤਿੰਨੇ ਗੱਡੀਆਂ ਦਾ ਨਾਸ ਮਾਰਤਾ ਸਭ ਤੋਂ ਜ਼ਿਆਦਾ ਨੁਕਸਾਨ ਤਾਂ ਉਹ ਬਾਈ ਦਾ ਹੋਇਆ ਬਾਈ ਖੜਾ ਵਿਚਾਰਾ ਉੱਥੇ ਕਹਿੰਦਾ ਬਾਈ ਟਰੱਕ ਵਾਲੇ ਨੇ ਮਾਰ ਦਿੱਤੀ ਆ ਦੇਖੋ ਬਾਈ ਖੜਾ ਹੋ ਰਿਹਾ ਵਿਚਾਰਾ ਇਹ ਦੇਖੋ ਜੀ ਹਲੇ ਗੱਡੀ ਦੇ ਨਾ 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 ਗੱਡੀ ਦੇ ਹਲੇ ਹਾਰੇ ਪਏ ਹੋਏ ਨੇ ਆ ਦੇਖੋ ਬਾਈ ਹਲੇ ਹਾਰ ਵਿੱਚ ਪਏ ਹੋਏ ਦੱਸੋ ਕੀ ਕਰੂਗਾ ਬੰਦਾ ਨਵੀਂ ਗੱਡੀ ਟੋਪ ਮਾਰ ਲਾ ਸੰਰੂਪ ਲੱਗਾ ਬੜੇ ਸ਼ੌਂਕ ਨਾਲ ਬਾਈ ਕਹਿੰਦਾ ਲੈ ਕੇ ਆਂਦੇ ਸੀ ਤੇ ਨਵੀਂ ਗੱਡੀ ਹਾਰ ਵੀ ਪੈਵਾਨੀ ਕੀ ਹਾਲ ਕੀਤਾ ਬੁਰਾ ਹਾਲ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੰਗਰ ਵਾਲੇ ਬਾਈ ਕਹਿੰਦੇ ਖੜੇ ਵੀ ਨਹੀਂ ਹੈਗੇ ਕੋਈ ਲੰਗਰ ਵਾਲੇ ਬਾਈ ਵੀ ਨਹੀਂ ਕਹਿੰਦੇ ਖੜੇ ਉਹ ਲੰਗਰ ਜਿਹਨਾਂ ਨੇ ਲਾਇਆ ਹੋਇਆ ਸੀ ਆ ਲੰਗਰ ਲੱਗਾ ਹੋਇਆ ਸੀ ਉੱਥੇ ਓ ਬਾਈ ਬਿਚਾਰਾ ਰੋ ਰਿਹਾ ਰੋਣਾ ਆਂਦਾ ਹੀ ਆ ਯਾਰ ਕੀ ਕਰੇ ਬੰਦਾ ਚਲੋ ਕੋਈ ਨਹੀਂ ਬਾਈ ਯਾਰ ਜਿਹੜਾ ਕੁਝ ਹੋ ਗਿਆ ਹੋ ਗਿਆ ਕੀ ਕਰ ਸਕਦੇ ਆ ਬਸ ਮੰਨੂ ਗਲਸਾ ਹੀ ਆ ਬਈ ਵੀਰੇ ਕਿਹੜਾ ਪਿੰਡਾ ਪੜਾ ਅੰਗੋੜੇ ਐਂ ਤੰਗੋੜੇ ਫਤਿਹਗੜ੍ਹ ਨਾਲੇ ਯਾਰ ਪੰਗੂ ਆ ਹਾਂ ਪੰਗੂਆ ਪਿੰਡਾ ਫਤਿਹਗੜ੍ਹ ਸਾਹਿਬ ਦੇ ਨਾਲੇ ਆ ਉਹਨਾਂ ਦੀ ਗੱਟੀ ਆ ਬਾਈ ਵਿਚਾਰਾ ਰੋ ਰਿਹਾ ਯਾਰ ਉਹ ਕੀ ਕਰੀਏ ਚਲੋ ਵੀਰੇ ਸਾਨੂੰ ਵੀਡੀਓ ਬਣਾਉਣ ਦਾ ਸ਼ੌਂਕ ਨਹੀਂ ਹੈਗਾ ਬਸ ਇੱਕ ਤੁਹਾਨੂੰ ਦੱਸਿਆ ਵੀ ਬਾਈ ਧਿਆਨ ਨਾਲ ਜਾਇਆ ਕਰੋ ਐਵੇਂ ਦੀ ਵੀਡੀਓ ਬਣਾਉਣ ਦਾ ਕੋਈ ਸ਼ੌਂਕ ਨਹੀਂ ਬਸ ਇੱਕ ਐਦਾਂ ਵੀ ਆਪਾਂ ਸਨੇਹਾ ਦੇ ਸਕੀਏ ਵੀ ਬਾਈ ਯਾਰ ਧਿਆਨ ਆਪਣਾ ਆਪਣੀ ਸੇਫਟੀ ਆਪਣੇ ਹੱਥੀ ਆ ਸੇਫਟੀ ਨਾਲ ਚਲਾਓ ਧਿਆਨ ਨਾਲ ਚਲਾਓ ਬਸ ਇਹੀ ਆ ਵੀਰੇ ਓਕੇ ਵੀਰੇ ਧੰਨਵਾਦ